ਜਿਹੜੇ ਸੂਸੀ ਲੋਕ ਇੱਥੇ ਪਹੁੰਚੇ ਹੋ ਕਿਉਂਕਿ ਮੈਨੂੰ ਸਮਝਦਾ ਕਿ ਆਸ-ਪਾਸੇ ਜਿੰਨਾ ਮਾਹੌਲ ਵੀ ਹੈ ਜਿਸਨੂੰ ਹਾਲ ਹੈ ਲੇਕਿਨ ਤੁਸੀਂ ਸਾਡੀ ਗੱਲਬਾਤ ਲੋੰਗਾ ਤੱਕ ਪਹੁੰਚਾਉਣਾ ਸੀ ਇੱਥੇ ਆਏ ਸੋ ਥੋੜਾ ਸਾਰਿਆਂ ਦਾ ਧੰਨਵਾਦ ਪ੍ਰੈਸ ਵਾਲੇ ਭਰਾਵਾਂ ਦਾ ਪਹਿਲਾਂ ਤਾਂ ਮੈਂ तमाम ਲੁੱਕ ਐਟ ਜੁਨੇ ਹੋਏ ਜਿੰਨੇ ਵੀ 4 ਐਮਐਲਏ ਨੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਇੱਕਾ ਮਿਸਟਰ ਰੰਦਾਵਾ ਜਿੱਤੇ ਨੇ ਡੇਰਾਬਾ ਬਨਾਨਕ ਤੋਂ ਅਤੇ ਜਿੱਤੇ ਨੇ ਸੁਬਾਤ ਚੱਪੇਵਾਲ ਸਾਹਿਬ ਦੇ بیٹے ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਹਰਦੀਪ ਸਿੰਘ ਦਿੱਲੀ ਤੇ ਲੋਕ ਵਧਾਈ ਦੇਣਾ ਚਾਹੁੰਦੇ ਹਨ ਅਤੇ ਖਾਸ ਕਰਕੇ ਮੇਰੇ ਛੋਟੇ ਭਰਾ ਮੇਰੇ ਦਿਲ ਦੇ ਬੜੇ ਕਰੀਬੀ ਅਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਬਰਨਾਲਾ ਤੋਂ ਅਤੇ ਕਾਮ ਕਰਨਾ ਸੰਬੰਧਿਤ ਰੱਖਣ ਵਾਲਾ ਵਿਅਕਤੀ ਕਾਲਾ ਜਿੱਤੋ ਜਿਨ੍ਹਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਉਹਨਾਂ ਨੇ ਅੱਜ ਬਰਨਾਲਾ ਦੀ ਸੀਟ ਤੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਕਾਂਗਰਸ ਪਾਰਟੀ ਦੇ ਲਈ। ਔਰ ਉਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਪੂਰੇ ਪੰਜਾਬ ਦੇ ਵਿੱਚ بلند ਰੱਖਿਆ। ਮੈਂ ਆਦੇ ਉਸ ਭਰਾ ਨੂੰ ਵੀ ਵਧਾਈ ਦੇਣੀ ਚਾਹਣਾ। ਨਾਲ ਹੀ ਨਾਲੇ ਪਬਲਿਕ ਮੰਡੇਟ ਹੈ, ਲੋਕਾਂ ਦਾ ਮੰਡੇਟ ਹੈ ਔਰ ਲੋਕਾਂ ਦੇ ਮੰਡੇਟ ਨੂੰ ਸਿਰ ਝੁਕਾ ਕੇ ਮੰਨ ਲੈਣਾ ਚਾਹੀਦਾ ਹੈ। कि जो लोगाना कैंडिडेट है वो ਸਾਡੇ ਸਿਰ ਮੱਥੇ ਲੇਕਿਨ ਮੈਂ ਉਹ ਚਾਰ ਗੱਲਾਂ ਇਸ ਚੁਣავი ਪ੍ਰਤੀ ਦਸਨਾ ਚਾਹਣਾ ਸੋ ਅਗਰ ਬਰਨਾਲਾ ਦੀ ਗੱਲ ਕਰੀਏ ਅਸੀਂ ਇਹ ਬਰਨਾਲਾ ਚ ਕਾਂਗਰਸ ਦੇ ਉਮੀਦਵਾਰ 21557 ਵੋਟਰ ਦੇ ਫਰਕ ਨਾਲ ਜਿੱਤੇ ਹਨ ਯਾਨੀ ਕਿ 28254 ਵੋਟਾਂ ਕਾਲਾ ਢਿੱਲੂ ਜੀ ਨੂੰ ਟੋਟਲ ਪਈਆਂ ਔਰ ਦੂਸਰੇ ਨੰਬਰ ਤੇ 26000 ਸਤੰਵੇਂ ਬੂਟਾਂ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਹੈ ਯਾਰ ਭਾਜੀ 17958 ਬੂਟਾਂ ਲੈ ਕੇ ਗਈ ਔਰ ਕਹਿੰਦਾ ਭਾਵੇਂ ਕਿ 28254 ਬੂਟਾਂ ਨਾਲ ਸਾਡੀ ਜਿੱਤ ਪ੍ਰਾਪਤ ਹੋthi ਹੋਗੀ ਕਿਉਂਕਿ ਜਿਹੜਾ ਕੰਟ੍ਰੈਸਟ ਸੀਗਾ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਦੀਆਂ ਦੋ ਉਮੀਦਵਾਰ ਅਲੱਗ-ਅਲੱਗ ਡਿਜ਼ਿਲ ਰਹੀ ਸਨ ਬੀਜੇਪੀ ਵੀ ਆਪਣਾ ਜਿਹੜਾ 17958 ਵੋਟਰਾਂ ਨਾਲ ਸ਼ੇਅਰ ਲੈ ਕੇ ਗਈ ਔਰ ਜਿੱਤ ਸਾਡੇ ਕਾਂਗਰਸ ਦੇ ਉਮੀਦਵਾਰ ਨੂੰ ਉੱਥੇ ਕੋਈ ਚੱਬੇਵਾਲ 52904 ਵੋਟਾਂ ਹੀ ਪਈਆਂ ਆ ਚਿਤਨਾਲੀ ਉਮੀਦਵਾਰ ਨੂੰ ਔਰ ਦੂਸਰੇ ਨੰਬਰ ਤੇ 23000 ਦਾਲ ਸਾਡਾ ਕਾਂਗਰਸ ਦਾ ਉਮੀਦਵਾਰ ਰਿਹਾ ਔਰ ਬੀਜੇਪੀ 8600 ਵੋਟ ਹੀ ਲੈ ਕੇ ਗਈ ਉਹਨ ਇੰਟਰਸਟਿੰਗ ਅਲਾ ਡੇਰਾ ਬਾਬਾ ਨਾਨਕ ਤੇ ਗਿੱਦੜਵਾ ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ 9000 ਵੋਟ 59104 ਤੇ ਕਾਂਗਰਸ ਕਾ 53000 ਵੋਟ ਲੈ ਕੇ ਗਈ ਬੀਜੇਪੀ ਕੇਵਲ 500 ਵੋਟ ਲੈ ਕੇ ਗਈ ਜਿਹੜੀ ਉਹ 53000 ਵੋਟ ਸੀ ਉਹ ਲਾਸਟ ਟਾਈਮ ਦੇ ਨਾਲੋਂ ਡੇਰਾ ਬਾਬਾ ਨਾਨਕ ਦੇ ਉਮੀਦਵਾਰ ਵੱਧ ਵੋਟਾਂ ਲੈ ਕੇ ਗਏ ਯਾਨੀ ਕਿ ਕਾਂਗਰਸ ਨੇ ਆਗਲੀ ਜਿਹੜੀ ਜਿਹੜੀ ਵੋਟ ਸੀਗੀ ਉਹਨੂੰ ਉਵੇਂ ਸਿਕਿਉਰ ਕਰਕੇ ਰੱਖਿਆ ਹਾਲਾਂਕਿ ਵੋਟ ਪਰਸੈਂਟੇਜ ਵੀ ਘੱਟ ਸੀਗਾ ਉੱਥੇ ਲੇਕਿਨ ਉਹਨੇ ਆਗਾ ਉਵੇਂ ਬਰਕਰਾਰ ਸਿਕਿਉਰ ਵੋਟ ਰੱਖੀ ਲੇਕਿਨ ਅਸੀਂ ਉਹ ਚੋਣ ਹਾਰ ਗਏ ਪੋਰਾ ਮੁੱਖ ਕਾਰਨ ਸੀਗਾ ਜੋ ਗਿਦੜਵਾ ਹੋਇਆ ਉਹ ਡੇਰਾਵਾ ਬਣਾਣ ਦਾ ਹੁਣ ਜੇ ਗਿਦੜਬਾਦੀ ਗੱਲ ਕਰੀਏ ਤਾਂ ਅਸੀਂ ਲਾਸਟ ਟਾਈਮ 86 2022 ਦੇ ਵਿੱਚ 86% ਪੋਲਿੰਗ ਹੋਈ ਸੀਗੀ 86% ਇਹ ਸਾਰੀ 2024 ਚ ਪੋਲਿੰਗ ਹੋਈ ਹੈ 80% ਉਦੋਂ 86% ਪੋਲਿੰਗ ਸੀ ਅਸੀਂ ਵੋਟਾਂ ਲੈ ਕੇ ਗਏ ਸੀ 50433 ਵੋਟਾਂ ਦੇ ਲਗਭਗ ਤੇ ਹੋਣ ਸੀ 80% ਪੋਲਿੰਗ ਤੇ ਕਾਂਗਰਸ ਪਾਰਟੀ ਲਾ ਕੇ ਲਈ 50000 ਵਿਦ ਪੋਸਟਲ ਬੈਲਟ ਪਾ ਕੇ 49397 ਵੈਸੇ ਹੁੰਦੀ ਸੀ ਪੋਸਟਲ ਬੈਲਟ ਪਾ ਕੇ ਅਸੀਂ ਤਕਰੀਬਨ ਆਗਾ ਟਾਰਗੇਟ ਜਿਹੜਾ 2022 ਦਾ ਸੀ ਉਹ ਅਸੀਂ ਅਚੀਵ ਕਰ ਲਿਆ ਜਿੱਥੇ ਸਾਨੂੰ ਮਾਰ ਪਈ ਜਿਹੜੇ ਨੇ ਕਰਕੇ ਅਸੀਂ ਹਾਰੇ ਆ ਸਾਨੂੰ ਇਹ ਉਮੀਦ ਸੀ ਕਿ ਬੀਜੇਪੀ 25000 ਮੰਤਰੀ ਬਦਲ ਜਾਂ 30000 ਵੋਟਸ ਸਕੂਅਰ ਕਰੇਗਾ ਲੇਕਿਨ ਬੀਜੇਪੀ ਜਿਹੜੀ ਸੀ ਉਹ 12174 ਵੋਟਾਂ ਤੇ ਸਿਮਟ ਕੇ ਰਹੇਗੀ ਮੱਕਮੇ ਤੋੜ ਕੇ ਜਦਕੀ ਆਮ ਆਦਮੀ ਪਾਰਟੀ 77000 ਪੂਰਾ ਕੰਮ ਨੇ ਰਿਆ ਕਿ ਅਕਾਲੀ ਦਲ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਸੀ ਡਾਇਵਰਟ ਜਿਹੜੀ ਹੋਈ ਪੂਰੀ ਕਨਵਰਜਨ ਹੋ ਗਈ ਆਮ ਆਦਮੀ ਪਾਰਟੀ ਕਿਉਂਕਿ ਉਹ ਕੈਂਡੀਡੇਟ ਆਮ ਆਦਮੀ ਪਾਰਟੀ ਚਲਾ ਗਿਆ ਪਲੱਸ ਜਿਹੜੀ ਆਮ ਆਦਮੀ ਪਾਰਟੀ ਨੂੰ 38000 ਵੋਟ ਪਈ ਸੀ ਪਿਛਲੀ ਵਾਰੀ ਉਹ ਤਕਰੀਬਨ ਲਗਭਗ ਉਹ ਉਹਨਾਂ ਨਾਲ ਮਰ ਜੂਗੀ ਕਿਉਂਕਿ ਆਮ ਆਦਮੀ ਪਾਰਟੀ ਤਾਂ ਖੁਦ ਲੜ ਰਹੀ ਸੀ ਅਕਾਲੀ ਦਲ ਦਾ ਉਮੀਦਵਾਰ ਉੱਧਰ ਮਰ ਚੋ ਗਿਆ ਔਰ ਅਕਾਲੀ ਦਲ ਨੇ ਨਾਤਾ ਡੇਰਾ ਬਾਬਾ ਨਾਨਕ ਜਦੋਂ ਚਾਰੇ ਸੀਟਾਂ ਤੇ ਆਦੇ ਹਥਿਆਰ ਸਿੱਧੇ ਕਿਉਂਕਿ ਸਾਡੀ ਸਿੱਧੀ ਦੀ ਸਿੱਧੀ ਲੜਾਈ ਡੇਰਾ ਬਾਬਾ ਨਾਨਕ ਚ ਅਕਾਲੀ ਦਲ ਨਾਲ ਨਹੀਂ ਕਿਉਂਕਿ ਕਾਂਗਰਸ ਵਰਸਸ ਅਕਾਲੀ ਦਲ ਰਿਹਾ ਹਮੇਸ਼ਾ ਮਗਰਲੇ ਕਈ ਸਾਲਾਂ ਤੋਂ ਐਵੇਂ ਜਿੱਦੜ ਬਾਅਦ ਕਾਂਗਰਸ ਵਰਸਸ ਅਕਾਲੀ ਦਲ ਰਿਹਾ ਅਕਾਲੀ ਦਲ ਦਾ ਚੋਣ ਨਾ ਲੜਦਾ ਕਿਉਂਕਿ ਅਗਰ ਸੁਖਬੀਰ ਬਾਦਲ ਜੀ ਉਹਰਾ ਵੈਕੀ ਕੋਈ ਚੁਲਾਅ ਲੜਦਾ ਤਾਂ 15000 ਵੋਟ ਕਿਤੇ ਨਾ ਕਿਤੇ 20000 25000 ਵੋਟ ਸਿਓਰ ਕਰਦਾ ਜੇ ਜਾ ਉਹ ਮਨਪ੍ਰੀਤ ਆ ਦਾ ਟਾਰਗੇਟ ਅਚੀਵ ਕਰਦਾ ਸੋ ਤੁਸੀਂ ਦੇਖੋ ਨਾ ਪਾਰਲੀਮੈਂਟ ਨਾਲੋਂ ਵੀ ਪਾਰਲੀਮੈਂਟ ਦੇ ਵਿੱਚ ਵੱਧ ਵੋਟ ਪਈ ਜਿਹੜੋਂ ਹਾਂਸਰਾ ਹਾਂਸਾਰੇ ਲੇਕਿਨ ਉਸ ਤੋਂ ਵੀ ਘੱਟ ਜਿਹੜਾ ਸੀ ਬੋਟਸ ਸਿਕਯਰ ਕਰ ਸਕੇ ਬੀਜੇਪ ਬੀਜੇਪ ਸੋ ਅਸੀਂ ਆਪਦਾ ਟਾਰਗੇਟਡ ਵੋਟਡ ਜਿਹੜਾ ਹੈ 80% ਹਮੇਂ ਕਿ 86% ਨੂੰ 80% ਦੇ ਵਿੱਚ ਅਸੀਂ ਉਹ ਟਾਰਗੇਟ ਅਚੀਵ ਕਰ ਲਿਆ ਜਿਹੜਾ ਅਸੀਂ 86% ਪੋਲਿੰਗ ਦੇ ਨਾਲ ਕੀਤਾ ਸੀ ਸੋ ਇਹ ਜਿਹੜੇ ਐ ਮੈਨੂੰ ਲੱਗਦਾ ਕਿ ਮੁੱਖ ਕਾਰਨ ਰਹੇ ਕਿਉਂਕਿ ਜਿਹੜਾ 3rd ਅ ਕੈਂਡੀਡੇਟ ਦਾ ਡਿਵੀਜ਼ਨ ਆਫ ਵੋਟਸ ਹੈ ਉਹ ਜਿਹੜੀਆਂ ਨਹੀਂ ਹੋ ਸਕੀਆਂ ਸੋ ਇਸ ਕਰਕੇ ਅਸੀਂ ਸਿੱਧੀਆਂ ਸਿੱਧੀਆਂ ਜਿਹੜੀਆਂ ਐ ਦੋ ਚੋਣਾਂ ਜਿਹੜੀਆਂ ਡੇਰਾ ਬਾਬਾ ਨਾਨਕ ਦੀਆਂ ਔਰ ਗਿੱਦੜ ਬਾਦੀਆਂ ਉਹ ਚੋਣਾਂ ਅਸੀਂ ਹਾਰ ਗਏ ਮੈਂ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਦਾ ਜਿੰਨਾ ਵੀ ਵੋਟ ਸੀਗਾ ਉਹ ਕਿਤੇ ਨਾ ਕਿਤੇ ਬਾਅਦਛੇ ਦੀ ਵੇਖਣ ਨੂੰ ਮਿਲਿਆ ਕਿ ਬਹੁਤ ਸਾਰਾ ਉਹ ਉਹਨੂੰ ਉਹਨੂੰ ਕਨਵਰਟ ਕੀਤਾ ਗਿਆ ਆਮ ਆਦਮੀ ਪਾਰਟੀ ਤੋਂ ਬਦਲਣ ਕੀ ਗੱਲ ਸੀ ਅੰਦਰ ਨਹੀਂ ਜਾਂ ਕੀ ਨਹੀਂ ਸੀ ਇਸ ਕਰਕੇ ਜਿਹੜੀ ਅਸੀਂ ਇਹ ਚੋਣ ਹੈ ਅਸੀਂ ਹਾਰੇ ਹਾਂ ਔਰ ਸਾਹਮਣੇ ਮੰਨਦੇ ਜਿਹੜਾ ਹੈ ਸਵੀਕਾਰ ਹੈ ਗਿੱਦੜਵਾਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਬਹੁਤ ਪਿਆਰ ਕਾਂਗਰਸ ਪਾਰਟੀ ਨੂੰ ਦਿੱਤਾ 13 ਵਿੱਚੋਂ 60 ਸੀਟਾਂ ਕਾਂਗਰਸ ਪਾਰਟੀ ਜਿੱਤੀ ਪਾਰਲੀਮੈਂਟ ਦੀਆਂ ਇਹ ਦਰਸਾਉਂਦਾ ਹੈ ਕਾਂਗਰਸ ਪਾਰਟੀ ਬੈਸਟ ਚੁਆਇਸ ਆਫ ਫਰਸਟ ਚੁਆਇਸ ਜਿਹੜੀ ਪੰਜਾਬ ਦੇ ਵਿੱਚ ਅੱਜ ਹੈਗੀ ਆ ਬਾਈ ਇਲੈਕਸ਼ਨ ਆਮ ਤੌਰ ਤੇ ਅਮੂਮਨ ਤੌਰ ਤੇ ਬਾਈ ਇਲੈਕਸ਼ਨਾਂ ਦੇ ਵਿੱਚ ਸਰਕਾਰਾਂ ਗੱਲ ਬਲ ਧਨ ਦੌਲਤ ਦੇ ਨਾਲ ਔਰ ਆਪਣੀ ਤਾਕਤ ਦੇ ਨਾਲ ਜਿੱਤ ਜਾਂਦੀਆਂ ਸੋ ਲੋਕਾਂ ਨੂੰ ਇਹ ਵੀ ਹੁੰਦਾ ਕਿ 2.5 ਸਾਲ ਸਰਕਾਰ ਨੇ ਪਾਈ ਹੈ ਔਰ 2.5 ਸਾਲਾਂ ਦੇ ਵਿੱਚ ਅਸੀਂ ਲੋਕਾਂ ਨੇ ਕੰਮ ਲੈਣੇ ਸੋ ਇਸ ਕਰਕੇ ਸਰਕਾਰ ਦੇ ਪ੍ਰਤੀ ਜਿਹੜਾ ਹੈਗਾ ਚੁਕਾਉ ਜਿਹੜਾ ਉਹ ਰਿੰਦਰ ਲੇਕਿਨ ਇਸੇ ਬਾਵੀਉ ਦੇ ਅਸੀਂ ਇੱਕ ਸੀਟ ਪਾਰਟੀ ਸਿਓਰ ਕਰ ਪਾਈ ਕਾਲਾ ਢਿਲੋਜੀ ਦੀ ਕਾਮਯਾਬੀ ਦੀ ਉਹ ਸਾਨੂੰ ਇਸ ਗੱਲ ਦੀ ਬੇਹਦ ਖੁਸ਼ੀ ਹੋਈ ਹੈ ਕਿ ਅਸੀਂ ਉਹ ਸੀਟ ਜਿੱਤੇ ਪਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਬਾਏ ਇਲੈਕਸ਼ਨ ਤੁਸੀਂ ਦੇਖੋ ਕਿ ਅਸੀਂ 20000 ਵੋਟ ਪਾਈ ਸੀ ਸਾਨੂੰ ਇਸ ਤੋਂ ਪਹਿਲਾਂ ਜਦੋਂ ਪਾਰਲੀਮੈਂਟ ਦਾ ਚੋਣ ਹੋਇਆ ਅਗਰ ਗਿੱਦੜਬਾਦੀ ਗੱਲ ਕਰੀ ਵੀ ਅੱਜ ਅਸੀਂ ਆਪਦੀ ਪੂਰੀ ਦੀ ਪੂਰੀ ਵੋਟ ਜਿਹੜੀ ਹੈ ਉਹ ਸਿਕਯੂਰ ਕਰ ਲਈ 50000 ਤੇ ਸਾਡਾ ਜਿਹੜਾ ਪੀਚਾ ਚਾਹੀਦਾ ਸੀ ਉਹ ਅਸੀਂ ਅਚੀਬ ਕੀਤਾ ਬਹੁਤ ਵਾਰੀ ਇਹ ਵੀ ਹੁੰਦਾ ਕਿ ਐਂਟੀ ਇੰਕੰਮੈਂਸੀ ਹੋ ਜਾਂਦੀ ਹੈ ਲੋਕਾਂ ਨੂੰ ਲੱਗਦਾ ਜੀ ਤਿੰਨ ਵਾਰ ਲਗਾਤਾਰ ਜਿੱਤ ਗਏ ਬਾਕੀ ਵਿਰੋਧੀਆਂ ਨੇ ਇਹ ਵੀ ਕਿਹਾ ਕਿ ਸਾਨੂੰ ਇੱਕ ਮੌਕਾ ਚਾਹੀਦਾ ਹੈ 2.5 ਸਾਲ ਸਾਨੂੰ ਤੁਸੀਂ ਦਿਓ ਕਿਉਂ ਸਾਨੂੰ ਇੱਕ ਚਾਂਸ ਦੇਖੇ ਦੇਖੋ ਇਹ ਸਾਰੇ ਜਿਹੜੇ ਫੈਕਟਰ ਸੀਗੇ ਇਹ ਕੌਂਤੀ ਤੇ ਔਰ ਅਸੀਂ ਜਿਹੜਾ ਚੋਣ ਹੈ ਉਹ ਹਾਰ ਗਏ ਸੋ ਮੈਂ ਹੀ ਕਹਿਣਾ ਚਾਹਣਾ ਮੈਂ ਜਿੜਬਾਦੇ ਲੋਕਾਂ ਦਾ ਉਹਨਾਂ ਲੋਕਾਂ ਦਾ ਜਿਝਾਰੂ ਲੋਕਾਂ ਦਾ ਜਿਨ੍ਹਾਂ ਨੇ ਰਾਜੇ ਵਿਰਿੰਗ ਨੂੰ ਇਤੋਂ ਤੱਕ ਬਚਾਉਂਦਾ ਕੰਮ ਕੀਤਾ ਔਰ ਨਾਲ ਹੀ ਨਾਲ ਪੰਜਾਬ ਦੇ ਲੋਕਾਂ ਨੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸ ਪ੍ਰਕਾਰ ਉਹਨਾਂ ਨੇ ਸਾਨੂੰ ਵੋਟਾਂ ਪਾਈਆਂ ਮੰਡੇਟ ਦਿੱਤਾ ਹੈ ਚਾਰੇ ਦੀਆਂ ਚਾਰੇ ਸੀਟਾਂ ਤੇ ਇਹ ਸਾਡੇ ਲਈ ਜਿੱਤ ਹੈ ਹਾਰ ਨਹੀਂ ਤੋ ਮੈਨੂੰ ਲੱਗਦਾ ਕਿ ਆਉਣ ਵਾਲਾ ਜਿਹੜਾ ਕੱਲ ਹੋਏਗਾ ਉਹ ਕਾਂਗਰਸ ਪਾਰਟੀ ਦਾ ਹੋਏਗਾ ਔਰ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ ਚ ਅੱਗੇ ਬਣੇਗੀ ਔਰ ਜਿਹੜੀ 2027 ਦੀ ਸਰਕਾਰ ਹੋਏਗੀ ਉਹ ਕਾਂਗਰਸ ਪਾਰਟੀ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦੇ ਸਿਰ ਸੇਰਾ ਬੰਨਣਗੇ ਸੋ ਇੰਨਾ ਹੀ ਕਹਿਣਾ ਸੀ ਮੈਂ ਔਰ ਵਧਾਈ ਦੇਣਾ ਚਾਹੁੰਨਾ ਮੈਂ ਆਪਣੇ ਵਿਰੋਧੀ ਸਾਥੀਆਂ ਨੂੰ ਔਰ ਖਾਸ ਕਰਕੇ ਗਿੱਦੜਾ ਹਰੀਦ ਧਿਲੋਜੀ ਨੂੰ ਮੁਬਾਰਕਬਾਦ ਔਰ ਮੈਂ ਉਹਨੂੰ ਕਹਿਣਾ ਚਾਹਾਂਗਾ ਕਿ 22 ਸਾਲ ਆ ਹੁਣ ਗਵਰਨਮੈਂਟ ਦੇ ਆ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਰਾਜਾ ਵੜਿੰਗ ਮੇਰੇ ਤੋਂ ਪੈਸੇ ਮੰਗ ਨਹੀਂ ਆਇਆ ਮੇਰਾ ਬੰਦਾ ਨਹੀਂ ਸੀ ਪੈਸੇ ਮੰਗਣਾ ਇਸ ਕਰਕੇ ਨਾਮ ਹੈ ਆਏ ਨਾਮ ਹੈ ਆਵਾਂਗਾ ਲੇਕਿਨ ਉਹਨਾਂ ਨੇ ਉਮੀਦ ਕਰਦੇ ਨੇ ਕਿ ਗਿੱਦੜਬਾ ਦੇ ਲੋਕਾਂ ਦੇ ਵਾਸਤੇ ਹਰ ਉਹ ਸੰਭਵ ਚੀਜ਼ ਜਿਹੜੀ ਗਿੱਦੜਬਾ ਦੇ ਮੇਰੇ ਲੋਕਾਂ ਨੂੰ ਚਾਹੀਦੀ ਹੈ ਜਿਹੜੀ ਗਿੱਦੜਬਾ ਦੇ ਲੋਕ ਗੇ ਮਹਿਸੂਸ ਕਰ ਰਹੇ ਕਿ ਰਾਜਾ ਵੜਿੰਗ ਨਹੀਂ ਕਰ ਪਾਇਆ ਜਿਹੜੀ ਮੈਂ ਨਹੀਂ ਕਰ ਪਾਇਆ ਮੈਨੂੰ ਕਰਨੀ ਚਾਹੀਦੀ ਸੀ ਉਹ ਸਾਡੇ ਉਥੋਂ ਦੇ ਹੁਣ ਮੌਜੂਦਾ ਐਮ.ਐਲ.ਏ ਜਿੱਦੜਬਾਦੀ ਲੋਕਾਂ ਵਾਸਤੇ ਉਹਨਾਂ ਦੀਆਂ ਸਹੂਲਤਾਂ ਵਾਸਤੇ ਉਹ ਮਹੱਈਆ ਕਰਉਣ ਦੀ ਇਹ ਮੈਂ ਆਸ ਕਰਦਾ ਹਾਂ ਆਜਾ ਜੀ ਜਿਸ ਤਰ੍ਹਾਂ ਤੁਸੀਂ ਆਪਣੇ ਇੱਕ ਸਟੇਟ ਪ੍ਰੈਜ਼ੀਡੈਂਟ ਦੇ ਤੌਰ ਤੇ ਸਹਾਰ ਨੂੰ ਸਜਕਾਰ ਦਿੱਤਾ ਉਹ ਤੁਹਾਡੀ ਦਲੇਰੀ ਤੇ ਅਸੀਂ ਸ਼ਲਾਘਾ ਕਰਦੇ ਆਂ ਇਹ ਇੱਕ ਤੁਸੀਂ ਰਣਨੀਤੀ ਦੀ ਗੱਲ ਕੀਤੀ ਹੈ ਕਿ ਅਕਾਲੀਆਂ ਦੇ ਵੋਟ ਡਾਇਵਰਟਿੰਗ ਹੋਈ ਜਾਂ ਭਾਜਪਾ ਦੀ ਇਸ ਤਰ੍ਹਾਂ ਦੀ ਹੋਈ ਕਿ ਇਸ ਤਰ੍ਹਾਂ ਦੀ ਰਣਨੀਤੀ ਪਹਿਲਾਂ ਵੀ ਕਿਸੇ ਪਿਛਲੇ ਇਲੈਕਸ਼ਨ 'ਚ ਵੀ ਹੋਈ ਹੈ ਕਿ ਬੂਟੂਗਿਆ ਪਾਰਟੀਆਂ ਨੂੰ ਕਿੰਨੇ ਵੋਟ ਮਿਲਦੇ ਉਹ ਤੁਹਾਡੀ ਜਿੱਤ ਤੇ ਨਿਰਭਰ ਹੈ। ਨਿੰਸਵੰਗਿਆ ਤੁਹਾਡਾ ਸਵਾਲ। ਭਾਜਪਾ ਦੇ ਤੁਸੀਂ ਵੋਟ ਚਾਹੁੰਦੇ ਸੀ ਵੀ ਜਿੰਨੇ ਉਹਨਾਂ ਨੂੰ ਮਿਲੇ ਉਹ ਨਹੀਂ ਮਿਲੇ। ਇਸ ਕਰਕੇ ਤੁਸੀਂ ਕਿ ਦੜਬਾ ਤੋਂ ਹਾਰ ਗਏ। ਕਿ ਇਸ ਤਰ੍ਹਾਂ ਦੀ ਸਥਿਤੀ ਪਿਛਲੀਆਂ ਚੋਣਾਂ 'ਚ ਵੀ ਆਈ ਹੈ। ਲਿਕ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਨੂੰ ਕਿੰਨੀ ਵੋਟ ਮਿਲਦੀ ਆ ਤਾਂ ਤੁਸੀਂ ਚਿੱਤ ਤੇ ਬਹੁਤ ਸਾਰੇ ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਦੂਸਰੀ ਪਾਰਟੀ ਵਾਲਾ ਵੋਟ ਹੁੰਦੀ ਕੋ ਤੁਸੀਂ ਜਿਹੜਾ ਨਿਆਮੀ ਵਾਲੇ ਤੋਂ ਸਾਥ ਜੀ ਉੱਥੇ ਸੀ ਕਿ ਇੱਕ ਉਹਨਾਂ ਦਾ ਨਾਮ ਮੈਨੂੰ ਸੋਕਰਾਟ ਸੀ ਉਹ ਵੋਟ ਨਹੀਂ ਕੁਝ ਲੈ ਪਾਏ ਸੋ ਕਈ ਵਾਰੀ ਹੁੰਦਾ ਹੈ ਕਿ ਥਰਡ corner ਜਿਹੜਾ ਕੰਟੈਸਟ ਹੈ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਜਿਹੜਾ ਬਰਨਾਲਾ ਅਸੀਂ ਦਿੱਤੇ ਉਹ ਚਾਰ corner ਕੰਟੈਸਟ ਹੋ ਉਹ ਤਾਂ ਆਮ ਆਦਮੀ ਪਾਰਟੀ ਇਹ ਕਹਿੰਦੀ ਵੀ ਸਾਡੇ ਕੈਂਡੀਡੇਟ ਸਾਡੇ ਖਿਲਾਫ ਹੋ ਗਿਆ ਤਾਂ ਜਿੱਤ ਗਏ ਨਹੀਂ ਚਲੋ ਉਹ ਤਾਂ ਸਿਰ ਹੁਣ ਇੱਥੇ ਕਹਿ ਰਹੀਏ ਵੀ ਆਕਾਲੀ ਦਲ ਦਾ ਕੈਂਡੀਡੇਟ ਆਮ ਆਦਮੀ ਪਾਰਟੀ ਨਾਲ ਹੋ ਗਿਆ ਜਿੱਤ ਗਿਆ ਅਗਰ ਹਰਦੀਪ ਸਿੰਘ ਢਿੱਪੀ ਢਿਲੋਂ ਆਕਾਲੀ ਦਲ ਤੋਂ ਚੋਣ ਲੜਦਾ ਤੇ ਆਮ ਆਦਮੀ ਪਾਰਟੀ ਅਲੱਗ ਚੋਣ ਲੜਦੀ ਤੇ ਮਨਪ੍ਰੀਤ ਬੀਜੇਪੀ ਤੋਂ ਲੜਦਾ ਤੇ ਰਾਜਾ ਬੜੇ ਕਾਂਗਰਸ ਤੋਂ ਲੜਦਾ ਇਹ ਸਥਿਤੀਆਂ ਕੁਝ ਹੋਰ ਹੋਣੀਆਂ ਸੀ ਤੁਸੀਂ ਆਪ ਇਹ ਗੱਲ ਸਮਝਦੇ ਹੋ ਕਿ ਫਿਰ ਸਥਿਤੀਆਂ ਪ੍ਰਸਥਿਤੀਆਂ ਹੋਰ ਹੋਣੀਆਂ ਸੀ ਇਸੇ ਕਰਕੇ ਦਾ ਮੈਂ ਵਾਰ-ਵਾਰ ਇਹ ਗੱਲ ਕਹਿੰਦਾ ਅਸੀਂ ਸੁਖਬੀਰ ਬਾਦਲ ਕੋਲ ਚੋਣ ਲੜਨ ਅਗਰ ਸੁਬੀਰ ਬਾਦਲ ਖੁਦ ਚੋਣ ਲੜਦੇ ਤਾਂ ਉਹ ਆਪਣੀ ਜਿਹੜਾ ਕੇਡਰ ਦੀ ਵੋਟ ਹੈ 20000 15000 25000 ਉਹਨੂੰ ਸਿਕਿਉਰ ਕਰਦੇ ਤਾਂ ਚੋਣ ਅਸੀਂ ਜਿੱਤਦੇ ਸੀ ਕਿਉਂਕਿ ਅਸੀਂ ਤਾਂ ਆਪਣੇ ਟਾਰਗੇਟਡ ਵੋਟਰ ਤੇ ਖੜੇ ਆ 50000 ਨਾਲ ਅਸੀਂ ਪਿਛਲੀ ਵਾਰੀ ਜਿੱਤੇ ਸੀ ਤੇ ਅੱਜ ਵੀ ਕਾਂਗਰਸ ਪਾਰਟੀ ਨੂੰ 50000 ਵੋਟ ਪਈ ਹੈ ਅਸੀਂ ਤਾਂ ਪਾਰਲੀਮੈਂਟ ਤੋਂ 20000 ਤੋਂ ਚੱਕ ਕੇ 50000 ਤੇ ਆਏ ਸੋ ਮੈਂ ਇਹੀ ਕਹਿ ਰਿਹਾ ਤੁਹਾਨੂੰ ਕਿ ਉਹ ਜਿਹੜੀ ਮਰਜ ਹੋਈ ਕਿਉਂਕਿ ਅਕਾਲੀ ਦਰਬ ਦਾ 15 ਸਾਲ ਲੀਡਰ ਇੱਥੇ ਰਿਹਾ ਹਰਦੀਪ ਸਿੰਘ ਡਿੱਪੀ ਢਿੱਲੋਂ ਉਹ ਸਾਰੇ ਦੇ ਸਾਰੇ ਲੋਕ ਕਨੈਕਟਡ ਸੀਗੇ ਹਰਦੀਪ ਸਿੰਘ ਡਿੱਪੀ ਢਿੱਲੋਂ ਨਾਲ ਵੱਡੇ ਬਾਦਲ ਸਾਹਿਬ ਨਾਲ ਜਿਹੜੇ ਕਨੈਕਟਡ ਲੋਕ ਸੀ ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ ਸੁਖਵੀਰ ਸਿੰਘ ਬਾਦਲ ਉਸ ਕੇਜ ਨਾਲ ਕਨੈਕਟਡ ਨਹੀਂ ਸੀ ਇਸ ਕਰਕੇ ਉਹ ਸਾਰੇ ਦੀ ਸਾਰੀ ਵੋਟ ਕਨਵਰਟ ਆਮ ਆਦਮੀ ਪਾਰਟੀ ਨੂੰ ਕਿੱਧਰ 바ਦੀ ਸ਼ਹਿਰੀ ਵੋਟ ਨਾ ਤਾਂ ਭਾਜਪਾ ਨੂੰ ਪਈ ਨਾ ਕਾਂਗਰਸ ਨੂੰ ਪਈ ਉਹ ਤਾਂ ਕੀ ਕੰਗ ਹੋ ਸਕਦਾ ਨਹੀਂ ਸਾਨੂੰ ਬਹੁਤ ਦੋਗਾਂ ਦੀ ਵੋਟ ਪਾਈ 75 700 ਮੇਰਾ ਖਿਆਲ ਸਾਨੂੰ ਲੋਕਾਂ ਨੇ ਵੋਟ ਪਾਈ ਔਰ 10000 ਮੈਨੂੰ ਪਤਾ ਨਹੀਂ ਸੌਰੀ 10000 28000 ਚੋਂ ਕਿਉਂਕਿ ਆਪਦੀ ਲੀਡ ਕਿਸੇ ਵੋਟ ਚੋਂ ਨਹੀਂ ਘਟੀ ਬਿਲਕੁਲ ਤੁਹਾਡੀ ਗੱਲ ਠੀਕ ਹੋ ਸਕਦੀ ਹੈ ਲੇਕਿਨ 28000 ਵੋਟ ਚੋਂ ਸਾਨੂੰ 10000 ਵੋਟ ਪਈ ਸੋ ਮੈਂ ਦੱਸਿਆ ਕਿ ਇਹ ਟ੍ਰੈਂਡ ਸੀਗਾ ਪਿਛਲੀ ਵਾਰੀ ਆਮ ਆਦਮੀ ਪਾਰਟੀ ਉਹ ਦੋਵੇਂ ਮਰ ਜੋਗੀਆਂ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਵੋਟ ਮਰ ਜੋਗੀ ਪਿਛਲੀ ਵਾਰੀ ਮੇਰਾ ਖਿਆਲ 6000 ਦੇ ਕਰੀਬ ਆਮ ਆਦਮੀ ਪਾਰਟੀ ਸ਼ਹਿਰ ਚ ਵੋਟ ਲੈ ਗਈ। ਅਗਰ ਤੁਸੀਂ ਉਹ ਸਿੱਧੀ ਡੀਪੀ ਧਿਲੋਣਾ ਮਰਜ਼ ਕਰ ਲੋ ਆ ਨੈਚੁਰਲੀ ਉਹ ਗੇਨਰ ਹੋ ਗਿਆ। ਸਾਡੀ ਇਹ ਹੀ ਤਾਂ ਪਿੰਡਾਂ ਚ ਸਥਿਤੀ ਹੋਈ। ਪਿੰਡਾਂ ਚ ਦੋਦੇ ਦੀ ਗੱਲ ਆਈਏ ਤਾਂ 272500 ਵੋਟ ਪਿਛਲੀ ਵਾਰੀ ਆਮ ਆਦਮੀ ਪਾਰਟੀ ਲੀਡ ਕੀਤਾ ਸੀ ਦੋਦੇ ਚ। ਹੁਣ ਉਹ ਉੱਥੇ ਰਹਿ ਗਈ 6700 ਤੇ ਭਾਜੀਪੀ। ਤੇ ਉਹ ਜਿਹੜਾ 2000 ਵੋਟ ਹੈ ਉਹ ਸਿੱਧਾ 2000 ਵੋਟ ਜਾ ਕੇ ਖੇਮੇ ਚ ਲੱਗ ਗਿਆ। ਹਾਂਜੀ ਅਸੀਂ ਤਾਂ ਗੇਨ ਕੀਤੇ ਆਂ ਜੀ 4000 ਵੋਟ ਕਿਉਂਕਿ 86% ਤੇ ਅਸੀਂ 50000 ਵੋਟ ਲਈ ਸੀ ਹੁਣ 80% ਤੇ ਅਸੀਂ 50 ਲਵ ਵੋਟ ਲਈ ਕਿ ਸੋ ਇਹਦਾ ਮਤਲਬ ਅਸੀਂ 3-4000 ਵੋਟ ਦੇ ਗਿਨ ਰਹੇ ਆਂ ਸਾਡਾ ਕੇਦਰ ਨਹੀਂ ਟੁੱਟਿਆ ਸਾਡੀ ਵੋਟ ਨਹੀਂ ਟੁੱਟੀ ਤੁਸੀਂ ਜਾਣੇ ਆਪਸ ਵਿੱਚ ਮਰ ਜੋਗੇ ਇਸ ਕਰਕੇ ਸਾਨੂੰ ਇਹ ਹਾਰ ਦਾ ਸਾਹਮਣਾ ਕਰਨਾ ਕੀ ਸ਼੍ਰੋਮਣੀ ਅਕਾਲੀ ਦਲ ਦਾ ਇਲੈਕਸ਼ਨ ਨਾ ਮੈਂ ਕਹਿੰਦਾ ਕੋਈ ਸਲੀਮ ਹੰਦ ਕਰਦੇ 100% ਜੇ ਤੁਸੀਂ ਇਹ ਲਾਉਂਗੇ ਦੀ ਖੂਤਾ ਖਤਮ ਹੋਏ ਹੋਏ ਉਹਨਾਂ ਦੇ ਕਰਕੇ ਸਾਨੂੰ ਨੁਕਸਾਨ ਹੋਇਆ ਜੇ ਉਹਨਾਂ ਦਾ ਕੈਂਡੀਡੇਟ ਖੜਾ ਹੁੰਦਾ ਜਿਹੜੀ ਉਹਨਾਂ ਦੀ ਸਟ੍ਰੈਟਜੀ ਸੀਗੀ ਉਹਨਾਂ ਦੀ ਸਟ੍ਰੈਟਜੀ ਸੀ ਕਿ ਮੰਤਰੀਕ ਬਾਦਲ ਨੂੰ ਉਸੇ ਵੋਟ ਦੇ ਵਟ ਕਰਾਉਣਗੇ ਕਨਵਰਟ ਕਰਾਵਾਂਗੇ ਗਿੱਦਰਬਾਜ ਹਾਲਾਕਿ ਉਹਨਾਂ ਨੇ ਹਰ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹੋ ਸਕੀ ਬਿਕੋਜ਼ ਜਿਹੜਾ ਮੰਤਰੀਕ ਬਾਦਲ ਸੀਗੇ ਉਹ ਉਹ ਮੇਰਾ ਖਿਆਲ ਮੋਸਟ ਹੇਟਰੀਡ ਜਿਹੜਾ ਪੋਲੀਟੀਸ਼ੀਅਨ ਹੈ ਪੰਜਾਬ ਦਾ ਉਹ ਹੋਏ ਤੇ ਖਾਸ ਕਰਕੇ ਗਿੱਦਰਬਾਜ ਕੋ ਕਿ ਗਿੱਦਰਬਾਜ ਜਿਸ ਪ੍ਰਕਾਰ ਦੀਆਂ ਜ਼ਾਤੀਆਂ ਹੋਈਆਂ ਉਹ ਉਹ ਕਨਵਰਟ ਨਹੀਂ ਹੋ ਸਕੀ ਉਹ ਜੇ ਉਥੇ ਕਾਂਦੀ ਦਾ ਕੈਂਡੀ ਦੇ ਦੂੰਗਾ ਤਾਂ ਫਿਰ ਕਾਂਦੀ ਦਾ ਦੂੰ ਚੋ ਨਿਸ਼ਾਨ ਤਕਰੀਬ ਮੂਟ ਪੈਸ ਤੋਂ ਇਹ ਵੀ ਲੱਗਦਾ ਹੈ ਕਿ ਲਾਖ ਤਿੰਨ ਦੇ ਜਿਹੜਾ ਰਿਆ ਗਿੱਦੜਵਾ ਦਾ ਹਾਲ ਕਿ ਬੀਜਪੀ ਇੱਕ ਤਰ੍ਹਾਂ ਦਾ ਸਰੈਂਡਰ ਹੀ ਕਰ ਗਈ ਤਿੰਨ ਦਿਨ ਇਹ ਸਭ ਕੁਝ ਸੋਸ਼ਲ ਮੀਡੀਆ ਤੇ ਹੋ ਰਹਾ ਦੇ ਸਰੈਂਡਰ ਕਰਨ ਦਾ ਵੀ ਜਿਹੜਾ ਸੀਗਾ ਜਿਹਨੂੰ ਸਰੈਂਡਰ ਕਰਨ ਤੋਂ ਬਾਅਦ ਵੀ ਉਹਨਾਂ ਦਾ ਇਲੈਕਸ਼ਨ ਸলো ਡਾਊਨ ਹੋ ਗਿਆ ਅਨਦਰ ਵੱਡਾ ਰੀਜ਼ਨ ਇਹ ਵੀ ਰਿਹਾ ਕਿ ਜਿਹੜਾ 8 ਦਿਨ ਇਲੈਕਸ਼ਨ ਜਿਹੜਾ ਵੱਧ ਗਿਆ ਉਹ ਮੇਰੇ ਖਿਆਲ ਉਹ ਸਾਡੇ ਵਾਸਤੇ ਬੜਾ ਖਤਰਨਾਕ ਸਾਬਤ ਹੋਇਆ ਉਹਦਾ ਕਾਰਨ ਇਹ ਹੈ ਕਿ ਸਰਕਾਰ ਨੇ ਹੋਰ ਪੱਧ ਲੱਗ ਜਾਂਦੇ ਆ ਸਰਕਾਰ ਹੋਰ ਫੀ ਹੋ ਜਾਂਦੀ ਹੈ ਸਰਕਾਰ ਹੋਰ ਮਨੀ ਤੇ ਮਸਲ ਪਾਵਰ ਨਾਲ ਬਾਜ਼ਾਰ ਦੇ ਵਿੱਚ ਆਈ ਉਹ ਜਿਹੜਾ ਇਲੈਕਸ਼ਨ ਕਮਿਸ਼ਨ ਦੇ 7 ਦਿਨ 8 ਦਿਨ ਵਧਾਏ ਪਿਛਲੀ ਵਾਰੀ ਵੀ ਜਿਹੜੇ 6 ਦਿਨ ਵਧੇ ਸੀ ਜਿਹੜੇ ਜਨਰਲ ਇਲੈਕਸ਼ਨ ਸੀ ਉਹਰੇ ਵਿੱਚ ਕਾਂਗਰਸ ਪਾਰਟੀ ਦਾ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਹ ਹੁਣ ਜਿਹੜੇ 7 ਦਿਨ 8 ਦਿਨ ਵਧੇ ਹਾਲਾਂਕਿ ਇਹ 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 ਕਿਉਂ ਵਧਾਏ ਗਏ ਕਿਵੇਂ ਵਧੇ ਇਹ ਪਤਾ ਨਹੀਂ ਇਲੈਕਸ਼ਨ ਕਮਿਸ਼ਨ ਐਮੇ ਤਾਂ ਬਾਦਲਾ ਸਾਹਮਣੇ ਵੀ ਚਿੱਠੀ ਲਿਖੀ ਸੀ ਇਹਦੇ ਬਾਰੇ ਜਿਹੜੀ ਜਿਹੜੀ ਮੇਰੇ ਤੋਂ ਦੇ ਨਾਲ ਕਾਫੀ ਜਿਹੜਾ ਹੈ ਸਾਡਾ ਨੁਕਸਾਨ ਲੇਕਿਨ ਬੜੀ ਸਾਹ ਫਾਲੋ ਨਹੀਂ ਲੱਗਦਾ ਅਖੀਰ ਦੇ ਦਿਨਾਂ ਦੇ ਵਿੱਚ ਜਿਸ ਭਾਰਤੀ ਬਿਆਨ ਬਾਲੀ ਹੋਰ ਉਸ ਬਿਆਨ ਬਾਲੀ ਮਾਹਰ ਦੇ ਵਿੱਚ ਮਸਲਾ ਬਣਾਇਆ ਗਿਆ ਉਹ ਵੀ ਇੱਕ ਨੈਗੇਟਿਵ ਫੈਕਟਰ ਦੇ ਤੌਰ ਤੇ ਆਇਆ ਜਿਵੇਂ ਸਾਹ ਦਾ ਜਿਹੜਾ ਮਸਲਾ ਸੀ ਉਸ ਆਈ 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 ਡੋਨਟ ਥਿੰਕ ਸੋ ਪੀਪਲ ਆਰ ਵੈਰੀ ਇਨਡੈਲੀਜੈਂਟ ਉਹ ਇਸ਼ੂ ਦੀ ਥੋੜਾ ਮੋਟਾ ਜਰੂਰ ਰੇਜ਼ ਕਰਨ ਨੂੰ ਰੇਜ਼ ਹੋਇਆ ਉਹਨਾਂ ਨੇ ਪਬਲਿਕ ਚ ਲੈ ਕੇ ਗਏ ਲੇਕਿਨ ਮੈਨੂੰ ਨਹੀਂ ਲੱਗਦਾ ਕੋਈ ਚੰਨੀ ਸਾਹਿਬ ਦੇ ਬਿਆਨ ਨੇ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਡੈਮੇਜ ਪਹੁੰਚਾਇਆ ਹੋਵੇ ਕਈ ਵਾਰੀ ਸੁਭਾਵਿਕ ਹੁੰਦੀ ਹੈ ਗੱਲ। ਇਟ ਵਾਸ ਨੋਟ ਅ ਇਸ਼ੂ ਆਈ ਡੋਨਟ ਥਿੰਕ ਸੋ ਕਿ ਮੈਂ ਕਹਾਂ ਵੀ ਇਹ ਚੰਨੀ ਸਾਹਿਬ ਦਾ ਬਿਆਨ ਸੀਗਾ ਉਹਨੂੰ ਇਸ਼ੂ ਜ਼ਰੂਰ ਬਣਾਇਆ ਗਿਆ ਲੇਕਿਨ ਉਸ ਬਿਆਨ ਕਰਕੇ ਨਾ ਹੀ ਕੋਈ ਇਸ ਤਰ੍ਹਾਂ ਦੀ ਉਹ ਗੱਲ ਕਹੀ ਗਈ ਸੀ ਉਹ ਤਾਂ ਇੱਕ ਬੰਦਾ ਗੱਲ ਕਹਿੰਦਾ ਕਹਿੰਦਾ ਆਪਣੇ ਬੜੇ ਪੁਰਾਣੀ ਜਿਹੜੀ ਪਿੰਡਾਂ ਦੇ ਬਜ਼ੁਰਗ ਹੈ ਕੋਈ ਇਸ ਤਰ੍ਹਾਂ ਦੇ ਸ਼ਬਦ ਆਪਾਂ ਆਪਾਂ ਯੂਜ਼ ਕਰਦੇ اپنی ਨਵੀਂ ਪੀੜ੍ਹੀ ਨਹੀਂ ਕਰਦੀ ਪਰ ਪੁਰਾਣੇ ਬੰਦੇ ਸਾਰੇ ਉਹਦੇ ਨਾਲ ਲੈ ਲਏ ਆ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਦੇ ਰਚਾਂਦਾ ਇਸ ਕਰਕੇ ਜਿਹੜੀ ਆਈ ਸਿੱਧਾ ਆਮ ਆਦਮੀ ਪਾਰਟੀ ਨੂੰ ਡਾਇਵਰਟ ਹੁੰਦਾ ਨਜ਼ਰ ਆਇਆ ਮੁਨਿਸਪਤ ਬੀਜੇਪੀ ਦੇ ਕਿਸ ਤਰ੍ਹਾਂ ਦੇਖਦੇ ਆ ਦੇਖੋ ਹੁਣ ਜਿੱਥੇ ਦੇਖੋ ਜਿੱਥੇ ਕਾਂਗਰਸ ਦਾ ਤੇ ਅਕਾਲੀਆਂ ਦਾ ਸਿੱਧਾ ਸਿੱਧਾ ਕੰਟੈਸਟ ਆ ਦੂਸਰੇ ਸ਼ਰੀਰ ਤਾਂ ਉਹ ਨਹੀਂ ਸੀ ਬਿਕਾਉਜ਼ ਦੋ ਗਰੁੱਪ ਹੈਗੇ ਆ ਪਿੰਡ ਦੇ ਵਿੱਚ ਇੱਕ ਕਾਂਗਰਸੀ ਸੀ ਇੱਕ ਕਾਲੀਗਰਦਾਰ ਸੀ ਉਹਨਾਂ ਨੇ ਬਿਹਤਰ ਸਮਝਿਆ ਕਿ ਤੀਜੇ ਨਾਲ ਜਾਣਾ ਜਾਈਏ ਕਾ ਜੋ ਇਹਨੂੰ ਹਰਾ ਲਈਏ ਨਹੀਂ ਤਾਂ ਇਹ ਜਿੱਤੇਗਾ ਤਾਂ ਸਾਡਾ ਰੁਸਾਨ ਹੋਏਗਾ ਸੇਮ ਇਟ ਹੈਪਨ ਵਿਦ ਡੇੜਾ ਬਾਬਾ ਨਾਨਕ ਡੇੜਾ ਬਾਬਾ ਨਾਨਕ ਚ ਵੀ ਜਿਹੜੇ ਤੁਸੀਂ ਪੁੱਛੋਗੇ ਸੁਚਾ ਸਿੰਘ ਲਗਾ ਐਂਡ ਪਾਰਟੀ ਉਹਨਾਂ ਨੇ ਸਾਰੀ ਵੋਟ ਡਾਇਵਰਟ ਕੀਤੀ ਟੂ ਮਹਾਮਾ ਗਿਤਾਉ ਕਿਉਂਕਿ ਉਹ ਸਿੱਧਾ ਪਹਿਲਾਂ ਲੜਾਈ ਸੀ ਉਹਨਾਂ ਦੇ ਇੱਥੇ ਵੀ ਇੱਥੇ ਸਾਡਾ ਕੈਂਡੀਡੇਟ ਹੀ ਉਧਰ ਚਲਾ ਗਿਆ ਤਾਂ ਬਚ ਨੈਚੁਰਲ ਆ ਉਹ ਸਾਰੀ ਦੀ ਸਾਰੀ ਵੋਟ ਜਿਹੜੀ ਹੈ ਵਾ ਡਾਇਰੈਕਟਲੀ ਡਾਇਰੈਕਟ ਨਾ ਤੁਹਾਨੂੰ ਕਹਿ ਰਹੇ ਆ ਕਿ 80 ਪਰਸੈਂਟ ਦੇ ਅਸੀਂ ਆਦਾ ਵੋਟਸ ਸਕਿਉਰ ਕਰ ਲਿਆ 86 ਪਰਸੈਂਟ ਜਦੋਂ ਅਸੀਂ ਉਹਨਾਂ ਵੋਟਸ ਸਾਨੂੰ ਪਿਆ ਸੀ ਲੇਕਿਨ ਹੁਣ 80 ਪਰਸੈਂਟ ਦੇ ਅਸੀਂ ਆਦਾ ਉਹਨਾਂ ਵੋਟ ਲੈ ਕੇ ਗਏ ਸੋ ਮੇਰੇ ਜਿਹੜੇ ਸਪੋਰਟਰ ਹੈ ਮੇਰੇ ਜਿਹੜੇ ਬੰਦੇ ਹੈ ਉਹ ਤਾਂ ਸਾਡੇ ਨਾਲੋਂ ਇੱਕ ਵੀ ਨਹੀਂ ਟੁੱਟਿਆ ਸਾਨੂੰ ਉਲਟਾ ਆਇਆ ਹੈ ਜੇ 86 ਪਰਸੈਂਟ ਹੁੰਦਾ ਤਾਂ 3000 ਵੋਟ ਵੋਟ ਵਾ ਦੇਸ ਤੁਸੀਂ ਸੈਮੀ ਫਾਈਨਲ ਕਹਿ ਕੇ ਚੱਲਦੇ ਰਹੇ ਹੋ ਇਹ ਸਾਰੇ ਨੂੰ ਹਰ ਲੱਗਦਾ ਹੈਗਾ ਕਿ ਭਾਜਪਾ ਵੀ ਇਹੀ ਗੱਲ ਕਹਿੰਦੀ ਰਹੀ ਕਿ 2027 'ਚ ਸਰਕਾਰ ਸਾਡੀ ਆ ਪਰ ਪੈਰ ਪੇਰ ਨਹੀਂ ਲੱਗੇ ਹੈਗੇ ਕਿਵੇਂ ਵੇਖਦੇ ਉਹਨਾਂ ਦਾ ਛੋਰੀਨੀ ਦੀ ਭਾਜਪਾ ਦੀ ਇਹ ਇਹ ਜਿਹੜਾ ਬੀਜੇਪੀ ਡੇਰਾ ਬਾਬਾ ਨਾਨਕ 380 ਔਰ 8692 ਵੋਟਾਂ ਚਬੇਵਾਲ ਤੇ 17000 ਬੀਜੇਪੀ ਹਾਈਐਸਟ ਵੋਟ ਇਨ ਬਰਨਾਲਾ ਐਂਡ 12000 ਲਗਭਗ ਗਿੱਦੜਬਾ ਇਹ ਦੱਸ ਰਿਹਾ ਵੀ ਗਿੱਦੜਬਾਦ ਪੰਜਾਬ ਦੇ ਵਿੱਚ ਬੀਜੇਪੀ ਦੇ ਪੈਰ ਕਦੇ ਨਹੀਂ ਲੱਗਦੇ ਇਹ ਜਿਹੜੇ ਦਿੱਗੇ ਜਨੇਤਾ ਲੜੇ ਮਨਪ੍ਰੀਤ ਬਾਦਲ ਲੜਿਆ ਟਾਪ ਆਫ ਦਾ ਲੀਡਰ ਹੈ ਅੱਜਕੱਲ ਬੀਜੇਪੀ ਦਾ ਸਿੱਧੀ ਪ੍ਰਾਈਮ ਮਿਨਿਸਟਰ ਤਾਂ ਗੱਲ ਹੈ ਦੂਸਰਾ ਕੇਵਲ ਢਿਲੋਂ ਟਾਪ ਲੀਡਰ ਹੈ ਇਥੋਂ ਦਾ ਤੀਜਾ ਰਵੀਕਰਨ ਕਾਲੂ ਸਪੀਕਰ ਸਾਹਿਬ ਦੇ ਬਿਟਾ ਟਾਪ ਮੋਸਟ ਲੀਡਰ ਹੈ ਮੈਨੂੰ ਦੱਸ ਦਿਓ ਕਿ ਇੰਨਾ ਤਿੰਨਾਂ ਲੀਡਰਾਂ ਤੋਂ ਹੋਰ ਵੀ ਚੰਗੇ ਲੀਡਰ ਪੰਜਾਬ ਦੇ ਵਿੱਚ ਐਸੇ ਹੈਗੇ ਆ ਜਿਹੜੇ ਜਾ ਕੇ ਜੇ ਕਿਸੇ ਹਲਕੇ ਦੇ ਕੋਈ ਨੁਮਾਇੰਦੇ ਹੋ ਸਕਦੇ ਹੈ ਕੱਦਾਬਾਰ ਨਹੀਂ ਤਾਂ ਪੁਰਾਣੀਆਂ ਪੋਲਿਟিক্যাল ਫੈਮਲੀਜ਼ ਹੈ ਲੈਗੇਸੀ ਹੈ ਪੈਸਾ ਹੈ ਇਲੈਕਸ਼ਨ ਲੜਨ ਦੀ ਜਾਂਚ ਹੈ ਹਰ ਤੌਰ ਤਰੀਕਾ ਹੈ ਸੋ ਅਕਾਲੀ ਦਲ ਦੀ ਹੈਣੀ ਸੀਗਾ ਨਾਲ ਕਈ ਥਾਵਾਂ ਤੇ ਅਕਾਲੀ ਦਲ ਨੇ ਵੀ ਅੰਦਰਖਾਤੇ ਕੋਸ਼ਿਸ਼ ਕੀਤੀ ਹੋਣੀ ਵੀ ਅਸੀਂ ਮਦਦ ਕਰੀਏ ਬੀਜੇਪੀ ਦੀ ਉਹ ਇੰਟਰਨਲ ਸਮਝੌਤਾ ਤਾਂ ਹੈਗਾ ਹੀ ਸੀਗਾ ਜਿਵੇਂ ਕਿ ਮਨਪ੍ਰੀਤ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸੁਬੀਰ ਬਾਦਲ ਨੇ ਉਹ ਕਿੰਨੀ ਕਰ ਸਕੇ ਕਿੰਨੀ ਨਹੀਂ ਉਹ ਵੱਖਰੀ ਗੱਲ ਹੈ ਉਹ ਕਿੰਨੀ ਹੋਏ ਲੇਕਿਨ ਕੋਸ਼ਿਸ਼ ਕੀਤੀ ਜੇ ਨਹੀਂ ਬਰਨਾਲੇ ਚੋਈ ਕਿਉਂਕਿ ਐਕਚੁਅਲੀ ਇਹ ਅਲਾਈਅንስ ਵੀ ਵੱਲ ਵੱਧ ਰਿਹਾ ਕਿ ਅਸੀਂ ਅਲਾਈਅንስ ਕਰਾਂਗੇ ਉਸ ਤੋਂ ਬਾਅਦ ਅਕਾਲੀ ਦਲ ਤੇ ਭਾਜਪਾ ਦਾ ਅਲਾਈਅንስ ਹੋ ਸਕਦਾ ਹੈ ਇੰਜ ਨਹੀਂ ਲੱਗ ਰਿਹਾ ਵੀ ਰਾਜੇ ਵੰਡਣ ਦੇ ਰੱਥ ਨੂੰ ਰੋਕਣ ਲਈ ਸਾਰੇ ਇੱਕ ਮੇਕ ਹੋ ਗਏ ਹੋ ਜਿਵੇਂ ਕਿ ਅਸੀਂ ਅਕਾਲੀ ਗੱਲ ਦਾ ਦੇਖਿਆ ਵਰਕਰ ਆਮ ਆਦਮੀ ਪਾਰਟੀ ਨੂੰ ਘੁੱਟ ਦਾ ਨਜ਼ਰ ਆਇਆ ਉਹ ਮੜਤੀ ਤੀ ਨਾਲ ਨਹੀਂ ਗਿਆ ਜੱਸਾ ਮੁੰਡਾ ਚਲਾਇਆ ਗਿਆ ਜਿਹੜੀ ਜੀ ਦੀ ਰੱਥ ਤਾਂ ਜਦੋਂ ਦਾ ਮੈਂ ਪੈਦਾ ਹੋਇਆ ਉਦੋਂ ਦਾ ਮੇਰਾ ਰੋਕਣ ਦੀ ਕੋਸ਼ਿਸ਼ ਹੋਈ ਪਰ ਰੱਥ ਬਾਬਾ ਨਾਲ ਕਈ ਜਿਹੜੀ ਰੁਕ ਨਹੀਂ ਪਈ ਸੋ ਇਹ ਤਾਂ ਬਾਰ-ਬਾਰ ਕੋਸ਼ਿਸ਼ਾਂ ਹੋਈਆਂ ਉਹ ਮੈਨੂੰ ਟੋਹਂਦੀਆਂ ਪਰ ਰੱਬ ਹੌਲੀ-ਹੌਲੀ ਹੌਲੀ ਮੈਨੂੰ ਅੱਗੇ ਲੈ ਕੇ ਜਾਂਦਾ ਜੋ ਪੋਲਿਟਿਕਸ ਦੇ ਵਿੱਚ ਹਾਰ ਜਿੱਤ ਬਣੀ ਆਈ ਮੈਨੂੰ ਲੱਗਦਾ ਕਿ ਬੰਦਾ ਲੜਦਾ ਨਜ਼ਰ ਆਉਣਾ ਚਾਹੀਦਾ ਬੰਦਾ ਫਾਈਟਰ ਹੋਣਾ ਚਾਹੀਦਾ ਆਰਾ ਜਿੱਤਾਂ ਚਲਦੀਆਂ ਹੋਣੀਆਂ ਕਈ ਵਾਰੀ ਲੋਕ ਜਿੱਤ ਕੇ ਵੀ ਹਾਰ ਜਾਂਦੇ ਆ ਕਈ ਵਾਰੀ ਲੋਕ ਹਾਰ ਕੇ ਵੀ ਜਿੱਤ ਜਾਂਦੇ ਆ ਸੋ ਮੈਨੂੰ ਲੱਗਦਾ ਬਹੁਤ سارے ਲੋਕ ਮੈਂ ਦੇਖਿਆ ਜਿਨ੍ਹਾਂ ਦੀ ਕ੍ਰੈਡੀਬਿਲਟੀ ਜਿਹੜੇ ਕਦੇ ਵੀ ਛੋਣ ਨਹੀਂ ਦਿੱਤੇ ਜਾਂ ਇੱਕ ਅੱਧੀ ਵਾਰੀ ਜਿੱਤੇ ਆ ਉਹ ਅੱਜ ਵੀ ਲੋਕਾਂ 'ਚ ਜਿੰਦਾ ਹੈ ਕਈ ਵਾਰੀ ਮੈਂ ਦੇਖਿਆ ਕਿ ਲੋਕ 8 ਅੱਠ ਵਾਰੀ ਜਿੱਤ ਕੇ 7-7 ਵਾਰੀ ਜਿੱਤ ਕੇ ਪਰ ਉਹ ਕ੍ਰੈਡੀਬਿਲਟੀ ਲੂਜ਼ ਕਰ ਜਾਂਦੇ ਆ 8 ਵਾਰੀ ਜਿੱਤਣ ਤੋਂ ਬਾਅਦ ਵੀ ਉਹਨਾਂ ਨੂੰ ਪੰਜਾਬ ਕੋਈ ਨਹੀਂ ਜਾਣਦਾ ਸੋ ਮੈਨੂੰ ਲੱਗਦਾ ਕਿ ਅਸੀਂ ਬੜੇ ਬੇਕੂਬੀ ਨਾਲ ਅੰਮ੍ਰਿਤਸਰ ਬੜੀ ਚੋਣ ਲੜੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਪ੍ਰਾਇਓਰਟੀ ਸੀਗੀ ਕੀ ਗਿੱਦੜਬਾ ਦਾ ਨਤੀਜਾ ਕੀ ਆਏਗਾ ਜਿਸ ਤਰ੍ਹਾਂ ਨਵਾਂ ਉਮੀਦਵਾਰ ਸੀ ਸਾਡਾ ਦੋਵੇਂ ਉਮੀਦਵਾਰ ਪਹਿਲਾਂ 4-5 ਇਲੈਕਸ਼ਨਾਂ ਲੜ ਚੁੱਕੇ ਆ ਦੂਜਾ ਉਮੀਦਵਾਰ ਤੀਜੀ ਇਲੈਕਸ਼ਨ ਲੜ ਰਿਹਾ ਸੀ ਅੰਮ੍ਰਿਤਪਾਲ ਸਿੰਘ ਦਾ ਪਹਿਲਾ ਇਲੈਕਸ਼ਨ ਸੀ ਉਸ ਮੁਕਾਬਲੇ ਅਸੀਂ ਆਪ ਦਾ ਟਾਰਗੇਟ ਅਚੀਵ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਮੰਨੂ ਇਹ ਜ਼ਰੂਰ ਹੈ ਕਿ ਅਸੀਂ ਸਾਨੂੰ ਵੀ ਗਿੱਦੜਬਾ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਸਰਕਾਰ ਦਿੱਤਾ ਇੱਥੋਂ ਤੱਕ ਪਹੁੰਚਾਉਣ ਵਾਲੀ ਗਿੱਦੜਬਾ ਦੀ ਲੋਕ ਹੈ ਤੇ ਜੇ ਕਿਤੇ ਆਹ ਇਲੈਕਸ਼ਨ ਆਪਾਂ ਹੋਰ ਜਿੱਤ ਦੇ ਕੇ ਦਰਵਾਦੇ ਦੇ ਹੋਰ ਮਨ ਤੋੜ ਜੀ ਤੋੜੇ ਤੇ ਜੀ ਤੋੜ ਦੇਣ ਕਰ 25 28 ਸਾਲ ਵਰਸਸ 2.5 ਸਾਲ ਦਾ ਨਾਰਾ ਦੇ ਕੇ ਆਮਦੀ ਪਾਰਟੀ ਚੌੜ ਨਗਰ ਚੱਲ ਕਹਿੰਦੇ 28 ਸਾਲਾਂ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ ਕਿ ਦਰਵਾਦੇ ਦੇ ਜੰਬੇ 40 ਸਾਲਾਂ ਦੇ ਵਿੱਚ ਕਰਾਂਗੇ ਉਹ ਕਹਿੰਦੇ ਹਜੇ ਵੀ ਇੱਥੇ ਸੀਵਰੇਜ ਦੀ ਟੀਨ ਵਾਲੇ ਪਾਣੀ ਦੀ ਬੀੜ ਸੜਕਾਂ ਦੀ ਹੋਰ ਪਤਾ ਨਹੀਂ ਕਿੰਨੀ ਆ ਕੋ ਦਿੱਕਾ ਦਾ ਲੋਕੀ ਸਾਹਮਣਾ ਕਰ ਰਹੇ ਕਹਿੰਦੇ ਜਿੰਨੇ ਵੀ ਲੀਡਰ ਨੇ ਉਹਨਾਂ ਨੇ 28 ਸਾਲਾਂ ਦੇ ਵਿੱਚ ਚੋਣਾਂ ਵੀ ਲੇ ਤੇ ਸਾਰ ਨਹੀਂ ਦਿੱਤੀ ਉਸ ਤੋਂ ਬਾਅਦ ਸਾਰ ਨਹੀਂ ਦਿੱਤੀ ਸੁਣੋ ਤਿੰਨ ਵਾਰੀ ਇਹਨੇ ਤਾਂ ਨਹੀਂ ਜਿੱਤਿਆ ਜੇ ਸਾਰ ਲਈ ਹੋਊਗੀ ਤਾਂ ਜਿੱਤਿਆ ਨਹੀਂ ਜਿੱਤਦਾ ਤਾਂ ਅਗਲੀ ਵਾਰੀ ਨਹੀਂ ਜਿਤਾਉਂਦੀ ਬਸ ਨਾਲਾ ਅਕਸਰੀ ਲੋਕ ਦਿੰਦੇ ਇਹ ਤਾਂ ਸਮਝਾ ਦੱਸਦਾ ਮੈਂ ਤਾਂ ਕਹਿੰਦਾ ਚੰਗਾ ਹੋਇਆ ਜੀ ਇਨਸ਼ਾਅੱਲਾ ਹੋਵੇ 2027 ਦੇ ਵਿੱਚ ਸ਼ਾਇਦ ਇਸ ਗੱਲ ਦੀ ਨੈਗੇਟਿਵਿਟੀ ਉਹ 2024 ਚ ਹੈ ਲੋਕਾਂ ਨੂੰ ਮੌਕਾ ਦੇਤਾ ਬਾਰ-ਬਾਰ ਇੱਕ ਮੌਕਾ ਇੱਕ ਮੌਕਾ ਇੱਕ ਮੌਕਾ ਹੁਣ ਸਰਕਾਰ ਵੀ ਅਚੀਬੀ ਇਸ ਸਭੀਏ ਸੋ 23 ਸਾਲਾਂ ਸੁਨੇ ਕਮਾਂਗਾ ਜਿਹੜੇ ਗਿੱਦੜਵਾਲ ਚ ਰਾਜਾ ਬਣਨ ਤਾਂ ਨਹੀਂ ਕਰਾ ਸਕਿਆ ਮੈਂ ਅਦਾਲਤਾਂ ਸਾਡੀ ਤੇ ਖੜਾ ਲਾਵਿਓ ਹਰਦੀਪ ਸਿੰਘ ਜੀਪੀ ਜੀ ਤੇ ਭਗਵੰਤ ਮਾਨ ਜੀ ਨੂੰ ਕਹੂੰਗਾ ਕਿ ਹੁਣ ਭਗਵੰਤ ਮਾਨ ਜੀ ਇੰਨੇ ਗੱਫੇ ਦੇ ਦੇਣ ਕਿ ਦਰਬਾਰ ਨੂੰ ਇੰਨੇ ਗੱਫੇ ਦੇ ਦੇਣ ਤਾਂ ਜੋ ਹਮੇਸ਼ਾ ਲੋਕ ਯਾਦ ਰੱਖਣ ਮੈਂ ਹੁਣ ਕਹਿ ਰਿਹਾ ਮੈਂ ਕੋਲੇ ਰਹੀ ਮੰਗ ਕਰਿਓ ਉਹ ਲੈਟਸ ਸੀ ਕੀ ਹੁੰਦਾ ਉਹਨਾਂ ਦੇ ਸਮੇਂ ਦੇ ਵਿੱਚ ਲੋਕਾਂ ਦੀ ਆਮੀਤਾ ਬਹੁਤ ਹੈ ਔਰ ਲੋਕਾਂ ਨੇ ਜਿਸ ਪ੍ਰਕਾਰ ਉਹਨਾਂ ਨੇ ਕਿਹਾ ਸੀ ਸਾਨੂੰ ਢਾਈ ਸਾਲ ਕਿਰਪਾ ਕਰਕੇ ਢਾਈ ਸਾਲ ਇੱਕ ਵਾਰੀ ਮੌਕਾ ਤੋਂ ਮੈਨੂੰ ਲੱਗਦਾ ਹੈ ਸਿੰਸ਼ਟੀ ਵੀ ਹੋ ਜਾਂਦੀ ਲੋਕਾਂ ਦੀ ਉਹਨਾਂ ਦੇ ਦਰਬਾਦੇ ਲੋਕ ਬਹੁਤ ਚੰਗੇ ਲੋਕ ਹੈ ਉਹਨਾਂ ਨੇ ਇੱਕ ਮੌਕਾ ਦਿੱਤਾ ਹੈ ਔਰ ਇਹ ਉਹਨਾਂ ਦਾ ਸਮਾਂ ਦੱਸੇਗਾ ਕਿ ਸਰਕਾਰ ਇਸੇ ਖਰਾ ਉਤਰਦੀ ਹੈ ਕਿ ਸਾਈਚ ਅਮਰਤਾ ਵਧਾਉਣ ਦੇ ਵਿੱਚ ਦੁਬਾਰਾ ਚੋਣ ਖਾੜੇ ਦੇ ਵਿੱਚ ਉਤਰਨ ਉਜੈਤੋ ਸਿੰਘ ਗੱਲ ਕੀਤੀ ਆ ਯਾਰ ਇਹ ਕੱਲ ਦਾ ਨਹੀਂ ਪਤਾ ਕੱਲ ਕੀ ਹੋਵੇ ਤੁਸੀਂ 2024 ਦੀ ਗੱਲ ਅੰਮ੍ਰਿਤਪੁਰਿੰਗ ਖਾਰੇਪੁਰ ਲਈ ਤੁਸੀਂ ਕਿਹਾ ਇੱਕ ਫਸਟ ਉਤਰੇਗੀ ਨਹੀਂ ਉਤਰੇਗੀ ਇਹ ਰਾ ਅੱਜ ਨਹੀਂ ਦੱਸ ਸਕਦਾ ਇਹ ਉਹਨਾਂ ਦਾ ਸਮਾਂ ਦੱਸੇਗਾ ਬਿਲਕੁਲ ਪਿਆਰਾ ਨਹੀਂ ਪਤਾ ਕੱਲ ਦਾ ਨਹੀਂ ਪਤਾ ਕੱਲ ਕੀ ਹੋਵੇ ਅੰਮ੍ਰਿਤਪੁਰਿੰਗ ਜੀ ਤੁਸੀਂ ਪਹਿਲੀ ਵਾਰ ਪੰਜਾਬ ਦੇ ਹੌਟ ਸੀਟ ਤੇ ਇਲੈਕਸ਼ਨ ਲੜਿਆ ਤarnia ਮੇਂ ਨਿਰਕਲ ਨੈਸ਼ਨਲ ਲੈਵਲ ਦੇ ਨਿਗਾ ਜਿਹੜੀ ਇਹ ਸੀਟ ਤੇ ਸੀਗੀ ਪਹਿਲਾ ਇਲੈਕਸ਼ਨ ਸੀ ਤੁਹਾਡਾ ਔਰ ਬਹੁਤ ਜਰਰਦਸਤ ਤੁਹਾਡਾ ਜਿਹੜਾ ਪ੍ਰਭਾਵ ਗਿਆ ਹੁਣ ਤੁਸੀਂ ਅੱਜ ਇੱਥੇ ਬੈਠ ਕੇ ਕੀ ਮਹਿਸੂਸ ਕਰਦੇ ਹੋ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗੀ ਜਿੰਪੀ ਚ ਲੋਬੀ ਜੀ ਐਂ ਲੋਕਾਂ ਦਾ ਮੈਨਿੰਗ ਸਿਰ ਮੁੱਖ ਹੈ ਔਰ ਹੁਣ ਲੋਕਾਂ ਦੇ ਨਾਲ ਨਾਲ ਨਹੀਂ ਹੋਵੇ ਜਿੰਪੀ ਵੀ ਸੀ ਤੁਹਾਨੂੰ ਸ਼ੁਭਕਾਮਨਾਵਾਂ ਤੁਹਾਨੂੰ ਔਰ ਵੀ ਜੀ ਸੱਤੋ ਵੱਡੀ ਉਮੀਦ ਹੈ ਕਿ ਸਰਕਾਰ ਨੂੰ ਵੀ ਜਿਸ ਤਰ੍ਹਾਂ ਪ੍ਰਚਾਰ ਕਰਦੇ ਰੇ 25 ਸਾਲ ਨਾਂ 28 ਸਾਲ ਸੋ ਮੇਰੀ ਉਮੀਦ ਹੈ ਜਿਹੜੇ ਕੰਮ 28 ਸਾਲਾਂ 'ਚ ਨਹੀਂ ਹੋ ਸਕੇ ਉਹਨਾਂ ਦੇ ਵਿੱਚ ਮੈਨੂੰ ਯਾਦ ਕਰਾਉਣਾ ਚਾਹੀਦਾ ਹੁਣ ਜੀ ਸਰਕਾਰ ਦਾ ਹਿੱਸਾ ਬਣ ਜਾਏ ਉਹਨਾਂ 'ਚ ਸੱਤੋ ਵੱਡਾ ਕੰਮ ਹੈ ਸੱਜਣ ਜੀ ਇਹ ਬੜੀ ਵੱਡੀ ਉਮੀਦ ਹੈ ਕਿ ਸਾਡੇ ਸ਼ਹਿਰ ਦਾ ਸਿੰਚਾਈ ਦਾ ਪਹਿਲ ਦੇ ਅਧਾਰ ਤੇ ਇਹ ਮਨਤ ਹੈ ਕਿ ਇਹ ਉਹੋ ਜਿਹੇ ਕੰਮ ਹੈ ਜੀ ਇਸ ਤਰ੍ਹਾਂ ਪ੍ਰਚਾਰ ਕੀਤਾ ਸਿਰ 25 ਸਾਲ ਤੋਂ ਮੰਗ ਕੀਤੀ ਸੀ ਔਰ ਲੋਕਾਂ ਨੇ ਉਹਨਾਂ ਨੂੰ ਮੁਕਾ ਦਿੱਤਾ ਤੇ ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਦੇ ਨਾਲ ਬਹੁਤ ਵੱਡੇ ਵੱਡੇ ਦਾਅਵੇ ਔਰ ਪ੍ਰਚਾਰ ਕੀਤਾ ਗਿਆ ਉਹਨੂੰ ਐਗਜ਼ੀਕਿਊਟ ਵੀ ਕੀਤਾ ਜਾਊਗਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਮੋਸ਼ਨਲ ਇਮੋਸ਼ਨਲੀ ਜਿਹੜੀ ਵੋਟ ਮਲੇਗੀ ਦੇਖੋ ਇਹ ਨਹੀਂ ਜੀਦਾ ਪਹਿਲਾ ਇਲੈਕਸ਼ਨ ਔਰ ਮੈਂ ਸੱਚੇ ਪਾਤਸ਼ਾਹ ਦੀ ਪਰਮਾਤਮਾ ਦੀ ਜਿਹੜੀ ਬਾਹਰ ਨਿਕਲ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਕਿ ਜਿੰਨੀਆਂ ਵੋਟਾਂ ਪਿਛਲੀ ਵਾਰ ਪਈਆਂ 86% ਦੇ ਨਾਲ 50000 ਵੋਟਾਂ ਦੇ ਵਿੱਚੋਂ ਇਸ ਵਾਰ ਸਾਨੂੰ 81% ਦੇ ਨਾਲ 89000 50 ਵਿਦ ਪੋਸਟਰ 50000 ਤੋਂ ਅਸੀਂ ਉਸ ਪਿਛਲੀ ਵਾਰ ਨਾਲੋਂ ਜ਼ਿਆਦਾ ਵੋਟ ਲੈ ਕੇ ਗਏ ਜੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਪਰ ਹਾਂ ਅਫਸੋਸ ਹੈ ਇਸ ਵਾਰ ਦਾ ਕਿ ਪਹਿਲੀ ਵਾਰ ਧੱਕੇ ਨਾਲਆਂ ਦੇ ਵਿੱਚ ਇਸੇ ਔਰਤ ਨੂੰ ਕਿੱਧਰ ਬਾਹਰੋਂ ਕੰਟੈਸਟ ਕਰਨਾ ਪੈ ਰਿਹਾ ਹੈ ਔਰ ਕਿਤੇ ਨਾ ਕਿਤੇ ਨੂੰ ਲੱਗਦਾ ਹੈ ਇਹ ਸੜੀ ਔਰਤਾਂ ਦੀ ਇਹ ਹਾਰ ਹੈ ਕਿ ਕਿ ਇਹ ਹਾਰ ਹੈ ਕਿ ਕਿ ਪਹਿਲੀ ਵਾਰ ਮੌਕਾ ਮਿਲਿਆ 76 ਸਾਲਾਂ ਬਾਅਦ ਕਾਂਗਰਸ ਪਾਰਟੀ ਨੇ ਇਸ ਔਰਤ ਨੂੰ ਕandidate ਕੀਤੀ ਚਲੋ ਮੇਰੀ ਇਲੈਕਸ਼ਨ ਪਹਿਲੀ ਸੀਟ ਉਪਰ ਫਸੇ ਰਹੀਏ ਪਰ ਔਰਤਾਂ ਦੀ ਵੀ ਪਹਿਲੀ ਸੀ ਕਿ ਤੁਹਾਨੂੰ ਪਹਿਲੀ ਵਾਰ ਮੌਕਾ ਮਿਲਿਆ ਇਸ ਚੀਜ਼ ਦਾ ਮੈਨੂੰ ਮलाल ਜ਼ਰੂਰ ਹੈ ਪਰ ਮੈਂ ਫਿਰ ਵੀ ਗਿੱਧਰਵਾਹ ਦੇ ਲੋਕਾਂ ਦੀ ਔਰ ਪਰਮਾਤਮਾ ਨੂੰ ਬਹੁਤ ਸ਼ੁਕਰ ਗੁਜ਼ਾਰ ਹੈ ਕਿ ਅਸੀਂ ਪਿਛਲੀ ਵਾਰ ਜਿੰਨਾ ਵੋਟ ਸ਼ੇਅਰ ਉਦੋਂ 2% ਵਧਾਏ ਸਿੱਕਿਓ ਪਾ ਲਈ ਤੁਸੀਂ ਔਰਤਾਂ ਦੀ ਗੱਲ ਕੀਤੀ ਹੈਗੀ ਹੈ ਸੇਮ ਹੀ ਚੱਲੀ ਸਾਫਲਾ ਚੁਟਕਲਾ ਜਿਹੜਾ ਉਹ ਇਸ਼ੂ ਬਣ ਗਿਆ ਇਹਨਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਪਰ ਦੋ ਹੀ ਔਰਤਾਂ ਇਲੈਕਸ਼ਨ ਲੜਦੀਆਂ ਸੀ ਚਾਰਾਂ ਚੋਂ ਦੋ ਸੀਟਾਂ ਤੇ ਦੋਵੇਂ ਹੀ ਹਾਰ ਜਾਂਦੀਆਂ ਨੇ ਕਿਵੇਂ ਦੇਖਦੇ ਹੈਗੇ ਉਹ ਕਿੱਥੇ ਖੜਾ ਵਗੇ ਹਸਤਮ ਆਮ ਤੌਰ ਤੇ ਗੱਲ ਲੂੰਗੀ 38% ਰਹਿ ਗਈ ਇੱਕ ਮੇਰੀ ਗੱਲ ਸੁਣੋ ਜਦ ਤੱਕ 30% ਦੀ ਮੰਗ ਕਰ ਮੈਂ ਅਜੇ ਵੀ ਕਰ ਰਹੀ ਹਾਂ ਤੇ ਹਮੇਸ਼ਾ ਕਰਦੀ ਰਹੂੰਗੀ ਜਦ ਤੱਕ 30% ਵਾਲੀ ਨਹੀਂ ਮਿਲਦੀ ਰਾਈਟ ਅ ਪਰ ਇੱਥੇ ਕਿਤੇ ਨਾ ਕਿਤੇ ਅਕਾਲੀ ਦਲ ਦਾ ਨਾਮ ਲੜਨਾ ਕਾਂਗਰਸ ਦੇ ਲਈ ਬਹੁਤ ਵੱਡਾ ਜੋਖਮ ਹੈ। ਬਹੁਤ shear ਉੱਤੇ ਨਾ ਲੱਗਦਾ ਨਜ਼ਰ ਆਇਆ ਕਿ ਨਹੀਂ ਗਿਆ। ਦੇਖਦੇ ਹਾਂ। ਪਰ ₹20 ਕੱਚੀ ਕਿੰਨੇ ਦੇਖੋਗੇ ਅਕਾਲੀ ਦਲ ਤਾਂ ਉਹ ਭਾਖਤ ਵੀ ਕੇਸ ਸਥਿਤੀ ਦਾ ਕਿਵੇਂ ਉਹਨੂੰ ਉਹ ਅਲੌਂਸ ਨੂੰ ਕਿਵੇਂ ਕਵਰ ਕਰੋਗੇ। ਜਿਹਦੇ ਵਿੱਚ 25 ਸਾਲਾਂ ਦੇ ਵਿੱਚ ਲੋਕਾਂ ਨੇ ਦੇਖੋ ਲੋਕ ਇੱਕੋ ਚਾਂਸ ਦਿੰਦੇ। ਉਦੋਂ ਬਾਅਦ ਹੋਰ ਕੰਮ ਨਹੀਂ। ਪੈਸਾ ਨਾ ਬੰਦ ਲੋਗਾਂ ਨੂੰ ਪਤਾ ਲੱਗਦਾ। ਇਸ ਕਰਕੇ ਸਾਰੀ ਰੇਟਾ ਨੂੰ ਪੂਰੀ ਕੀਤੀ। ਸਕਿੰਜ ਜਿਹੜੇ 28 ਸਾਲ ਦੀ ਗੱਲ ਹੈ ਨਾ ਉਹ 10 ਸਾਲ ਤਾਂ ਡਿਪੀ ਢਲੋਜੀ ਰਹੇ। ਉਹ ਤੋਂ ਪਹਿਲਾਂ ਮਨਤਪ ਬਾਦਲ ਰਿਹਾ। ਮੈਂ ਤਾਂ ਕੇਵਲ 12 ਸਾਲ ਰਿਹਾ ਨਾ। ਮੈਂ ਤਾਂ ਕੇਵਲ 12 ਸਾਲ ਬਾਅਦ ਚੁਣਵਾ ਗਿਆ। ਡਿਪੀ ਢਲੋਜੀ ਵੀ ਹਲਕਾ ਚਾਗ ਰਹੇ ਉਸ ਟਾਈਮ। ਔਰ ਅਸੀਂ ਬਹੁਤ سارے ਕੰਮ ਕੀਤੇ ਜਿਹੜੀਆਂ ਚੀਜ਼ਾਂ ਕਦੇ ਨਹੀਂ ਆ ਸਕਦੀਆਂ ਸੀ ਗਿੰਦਰਬਾਦ ਚ ਕਾਲਜ, ਗਿੰਦਰਬਾਦ ਸ਼ਿਰੋਪੰਨਾ ਮੈ ਹਸਪੀਟਲ, ਗੈਸ ਏਜੰਸੀਜ਼, ਪ੍ਰੇਨਾ ਦਾ ਰੁਪਨਾ, ਪਾਰਕ ਬਣਾਉਣੇ ਔਰ ਇਹ ਗਿੱਦਰਵਾ ਦੇ ਲੋਕਾਂ ਨੇ ਇਸ ਕਰਕੇ ਤੇਨਾਰੀ ਪਾਈ ਕਿ ਸੋ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ ਕਿ ਤੁਸੀਂ ਲੋਕਾਂ ਨੇ ਸਮਾਂ ਛੋੜ ਸਮਾਂ ਕੱਢ ਕੇ ਸਾਡੇ ਵੱਲ ਧਿਆਨ ਦਿੱਤਾ ਦੂਸਰੀ ਗੱਲ ਜਿਹੜੀ ਵੀ ਰਿਸਪੌਂਸਿਬਿਲਟੀ ਆਪੇ ਲੀਆਂ ਤਿੰਸੀ ਕੱਲ ਉਹ ਅਸੀਂ ਕਾਂਗਰਸ ਪਾਰਟੀ ਦਾ ਫਰਜ਼ਾਨ ਆਪੇ ਇਸ ਸਿਰ ਮੱਤੇ ਲੈਂਦਾ ਔਰ ਮੈਨੂੰ ਲੱਗਦਾ ਕਿ ਅਸੀਂ ਹੋਰ ਜ਼ੋਰਦਾਰ ਤਰੀਕੇ ਦੇ ਨਾਲ ਆਉਣ ਵਾਲੇ ਸਭ ਵਿੱਚ और एक गल हो मैनु इस इलेक्शन में है बहुत कुछ सिखाया जनरली इलेक्शन दोका जो तंत्र मंत्र जो सरकारी मीटिंग थी जो कुछ कर सकती सरकार ने सब कुछ किया और मैं बड़ा खुशी वॉज किया और जिन्ना मैं बेस्ट दे सकती एंड बहुत कुछ सीख